ਲੋਕ ਸਭਾ ਦੀਆਂ ਚੋਣਾਂ ਦੇ ਰੁਝਾਨ ਆਉਣ ਤੋਂ ਬਾਅਦ ਪਟਿਆਲਾ ਦੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ, ਜੋ ਕਾਂਗਰਸ ਪਾਰਟੀ ਦੇ ਲਗਭਗ ਪਿਛਲੇ ਲੰਬੇ ਟਾਈਮ ਤੋਂ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸਨ, ਉਹਨਾਂ ਦੀ ਜਿਹੜੀ ਅੱਜ ਜਿੱਤ ਯਕੀਨਨ ਹੋਈ ਹੈ। ਉਸ ਤੋਂ ਬਾਅਦ ਸਮਾਣਾ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵੱਲੋਂ ਲੱਡੂ ਵੰਡ ਕੇ ਤੇ ਢੋਲ ਵਜਾ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਤੇ ਮੌਕੇ ਤੇ ਕਾਂਗਰਸ ਪਾਰਟੀ ਦੇ ਨਾਅਰੇ ਲਗਾਏ ਗਏ। ਕਿਹਾ ਗਿਆ ਕਿ ਮਹਾਰਾਣੀ ਪ੍ਰਨੀਤ ਕੌਰ ਪਿਛਲੇ ਲੰਬੇ ਟਾਈਮ ਤੋਂ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਹੀ ਜਿਹੜੀ ਸੱਤਾ ਹਾਸਲ ਕਰਦੇ ਸਨ, ਅੱਜ ਉਹਨਾਂ ਨੇ ਪਾਰਟੀ ਬਦਲੀ ਹੈ ਤਾਂ ਉਹਨਾਂ ਨੂੰ ਨਤੀਜਾ ਭੁਗਤਣਾ ਪਿਆ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਦੀ ਜਿਹੜਾ ਇਮੇਜ ਹੈ, ਆਪਣਾ ਪਰਸਨਲ ਇਮੇਜ ਹੈ, ਉਹਨਾਂ ਦੇ ਕੰਮ ਨੇ, ਉਹਦੇ ਤੇ ਵੋਟ ਮੰਗੀ ਹੈ। ਔਰ ਸਾਨੂੰ ਇਸ ਗੱਲ ਕਹਿੰਦੇ ਹੋਏ ਮਾਣ ਪ੍ਰਾਪਤ ਹੁੰਦਾ ਹੈ ਕਿ ਸਮਾਣੇ ਦੇ ਲੋਕਾਂ ਨੇ, ਇਲਾਕੇ ਦੇ ਲੋਕਾਂ ਨੇ, ਇਸ ਪਟਿਆਲਾ ਕੰਸਟੀਚੁਐਂਸੀ ਦੇ ਲੋਕਾਂ ਨੇ ਵੱਧ ਤੋਂ ਵੱਧ ਇਸ ਗੱਲ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਇੱਥੋਂ ਜੇਤੂ ਕਰਾਰ ਦਿੱਤਾ ਹੈ, ਜੇਤੂ ਕਰਾਇਆ ਹੈ। ਸੋ ਮੈਂ ਸਭ ਵੋਟਰਾਂ ਦਾ, ਇਲਾਕੇ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪ੍ਰਧਾਨ ਜੀ, ਇੱਕ ਬਹੁਤ ਵੱਡਾ ਸਵਾਲ ਹੈ, ਮਹਾਰਾਣੀ ਪ੍ਰਨੀਤ ਕੌਰ ਲਗਾਤਾਰ ਕਾਂਗਰਸ ਦੇ ਵਿੱਚ ਰਹੇ ਨੇ ਤੇ ਲਗਾਤਾਰ ਐਮਪੀ ਬਣਦੇ ਆ ਰਹੇ ਸੀ, ਇਸ ਵਾਰ ਭਾਜਪਾ ਦੇ ਵਿੱਚ ਗਏ ਨੇ ਤਾਂ ਹਾਰ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਤਾਂ ਇਹੀ ਹੈ ਕਿ ਲੋਕੀ ਜਿੱਥੇ ਉਹਨਾਂ ਦੀ ਪਰਸਨੈਲਿਟੀ ਨਾਲ ਵੋਟਾਂ ਪਾਉਂਦੇ ਸੀ, ਉੱਥੇ ਪਾਰਟੀ ਕਰਕੇ ਵੀ ਲੋਕੀ ਉਹਨਾਂ ਦੇ ਨਾਲ ਜੁੜੇ ਹੋਏ ਸੀ। ਇਸ ਗੱਲ ਤੋਂ ਲੋਕਾਂ ਦੇ ਮਨ ਦੇ ਵਿੱਚ ਉਹਨਾਂ ਪ੍ਰਤੀ ਨਾਰਾਜ਼ਗੀ ਸੀ ਕਿ ਉਹ ਪੱਚੀ ਸਾਲ ਤੱਕ ਕਾਂਗਰਸ ਦੇ ਵਿੱਚ ਰਹੇ ਤੇ ਅੱਜ ਜਦੋਂ ਕਾਂਗਰਸ ਨੂੰ ਉਹਨਾਂ ਦੀ ਬਹੁਤ ਲੋੜ ਸੀ, ਉਹਨਾਂ ਨੇ ਪਾਰਟੀ ਛੱਡ ਦਿੱਤੀ। ਇਸ ਕਰਕੇ ਲੋਕਾਂ ਨੇ ਜੋ ਹੈ ਡਾਕਟਰ ਧਰਮਵੀਰ ਗਾਂਧੀ ਨੂੰ ਆਪਣੀਆਂ ਵੋਟਾਂ ਪਾ ਕੇ ਕਾਮਯਾਬ।
ਸਭ ਤੋਂ ਪਹਿਲਾਂ ਇਸ ਇਤਿਹਾਸਿਕ ਤੇ ਸ਼ਾਨਦਾਰ ਜਿੱਤ ਤੇ, ਇਤਿਹਾਸਿਕ ਤੇ ਸ਼ਾਨਦਾਰ ਤਾਂ ਕਹਾਂਗੇ, ਹਾਲਾਤਾਂ ਤੋਂ ਉਲਟ ਜਾ ਕੇ ਡਾਕਟਰ ਗਾਂਧੀ ਇਸ ਚੱਕਰਵਿਊਹ ਚੋਂ ਨਿਕਲੇ ਹਨ। ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਆਪਣੇ ਹੱਥ ਜੋੜ ਕੇ ਆਪਣੀ ਇਮਾਨਦਾਰ ਛਵੀ, ਨੇਕ ਨੀਤੀ, ਨੇਕ ਨੀਅਤ ਦੇ ਨਾਲ ਇਲਾਕੇ ਦੇ ਲੋਕਾਂ ਦਾ ਦਿਲ ਜਿੱਤਿਆ ਅਤੇ ਕਾਂਗਰਸ ਨੂੰ ਬਹੁਤ ਵੱਡੀ ਜਿੱਤ ਇਸ ਇਲਾਕੇ ਚੋਂ ਮਿਲੀ ਹੈ। ਕਾਂਗਰਸ ਅੱਜ ਡੇਰਾਵਾਦ ਤੋਂ, ਦਾਰੂ ਤੋਂ, ਪੈਸੇ ਤੋਂ, ਮਹਿਲਾਂ ਤੋਂ ਆਜ਼ਾਦ ਹੋਈ ਹੈ। ਅੱਜ ਕਾਂਗਰਸ ਇੱਕ ਖੁੱਲੀ ਫਿਜ਼ਾ ਦੇ ਵਿੱਚ ਨਵੀਂ ਸਾਹ ਲੈ ਰਹੀ ਹੈ। ਇੱਕ ਨਵੀਂ ਕਾਂਗਰਸ ਸਿਰਜਣ ਜਾ ਰਹੇ ਹੈ ਸ਼੍ਰੀ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਹੇਠ। ਨਵੇਂ ਨੌਜਵਾਨਾਂ ਨੂੰ ਮੌਕਾ ਮਿਲੇਗਾ। ਜਿਹੜੇ ਲੋਕ, ਜਿਹੜੇ ਇਮਾਨਦਾਰ ਲੀਡਰ, ਜਿਨ੍ਹਾਂ ਦੀ ਲੋਕਾਂ ਦੇ ਵਿੱਚ ਗਹਿਰੀ ਪੈਠ ਹੈ, ਗਹਿਰੀ ਛਵੀ ਹੈ ਬਣੀ ਹੋਈ ਉਹਨਾਂ ਦੀ ਲੋਕਾਂ ਦੇ ਵਿੱਚ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਹਨ, ਉਹ ਲੋਕ ਅੱਗੇ ਆਉਣਗੇ। ਪਰਿਵਾਰ ਪ੍ਰਸਤੀ ਨੂੰ ਅਲਵਿਦਾ ਕਹਿਣ ਦਾ ਟਾਈਮ ਆ ਚੁੱਕਾ। ਕਾਂਗਰਸ ਪਾਰਟੀ, ਅਸਲੀ ਕਾਂਗਰਸ ਪਾਰਟੀ ਜੋ ਲੋਕਾਂ ਦੇ ਸੁੱਖ ਦੁੱਖ ਦੀ ਭਾਈਵਾਲ ਸੀ, ਉਹ ਕਾਂਗਰਸ ਪਾਰਟੀ ਅੱਜ ਅੱਗੇ ਆਉਣ ਜਾ ਰਹੀ ਹੈ।
ਅੱਜ ਦੀ ਜਿਹੜੀ ਕਾਂਗਰਸ ਦੀ ਜਿੱਤ ਹੋਈ?
ਡਾਕਟਰ ਗਾਂਧੀ ਨੂੰ ਟਿਕਟ ਦੇਣਾ, ਉਹਨਾਂ ਵਰਗਾ ਲੀਡਰ ਚੁਣਨਾ, ਡਾਕਟਰ ਗਾਂਧੀ ਵਰਗੇ ਚੰਗੇ ਕਿਰਦਾਰ ਵਾਲਾ ਲੀਡਰ ਚੁਣਨਾ, ਰਾਹੁਲ ਗਾਂਧੀ ਦੀ ਸੋਚ ਸੀ ਤੇ ਉਹਨਾਂ ਦੇ ਚੰਗੇ ਕਿਰਦਾਰ ਨੂੰ ਵੋਟ ਪਈ ਹੈ, ਕਾਂਗਰਸ ਪਾਰਟੀ ਦੀ ਸੋਚ ਨੂੰ ਵੋਟ ਪਈ ਹੈ।
ਹੈਲੋ, ਹਾਂਜੀ ਹਾਂ, ਦੁਕਾਨ ਤੇ ਸੀ।
ਅਸੀਂ ਸਾਰੇ ਹੀ ਪਟਿਆਲਾ ਲੋਕ ਨੂੰ ਸਭਾ ਨਿਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਸ ਗੱਲ ਲਈ।
ਜੀ ਭਾਜੀ, ਕੀ ਕਹੋਗੇ ਜਿਹੜੀ
ਮੈਂ ਤਾਂ ਇਹੀ ਕਹਾਂਗਾ ਜੀ ਵੀ ਡਾਕਟਰ ਸਾਹਿਬ ਦਾ ਐਡਾ ਵੱਡਾ ਅਕਸ ਸੀ, ਉਹਨੂੰ ਪਹਿਚਾਣਦਿਆਂ ਹੋਇਆਂ ਸਾਡੇ ਸਤਿਕਾਰਯੋਗ ਰਾਹੁਲ ਗਾਂਧੀ ਜੀ ਨੇ ਬੜਾ ਵੱਡਾ ਫੈਸਲਾ ਲੈ ਕੇ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਏ ਔਰ ਇਸ ਇਲਾਕੇ ਨੇ, ਸਾਰੀ ਕੰਸਟੀਚੁਐਂਸੀ ਨੇ ਉਹਨਾਂ ਦਾ ਬੜਾ ਮਾਣ ਵਧਾਇਆ ਹੈ। ਉਹਨਾਂ ਦੀ ਆਪਣੀ ਬੜੇ ਬਹੁਤ ਵੱਡੀ ਸ਼ਖਸੀਅਤ ਹੈ। ਉਹਨਾਂ ਦੀ ਏਡੀ ਵੱਡੀ ਜਿੱਤ ਦੀ ਪਾਰਟੀ ਦੇ ਨਾਲ ਰਲ ਕੇ ਉਹਨਾਂ ਦੀ ਹੋਈ ਏ। ਅਸੀਂ ਸਾਰੀ ਆਪਣਾ ਜਿਹੜੀਆਂ ਅ, ਮਦਦਗਾਰ ਸਾਰੇ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।